ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਚਨਚੇਤ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਉਹ ਸਾਰਾ ਮਾਮਲਾ ਅਜੇ ਜਾਂਚ ਅਧੀਨ ਹੈਗਾ। ਨਰੈਣ ਸਿੰਘ ਚੌੜਾ ਪੁਲਿਸ ਦੀ ਹਿਰਾਸਤ ਵਿੱਚ ਨੇ, ਲਗਾਤਾਰ ਉਹਨਾਂ ਦਾ ਰਿਮਾਂਡ ਲਿਆ ਜਾ ਰਿਹਾ, ਪਰ ਉਸੇ ਦਰਮਿਆਨ ਸਿੰਘ ਸਾਹਿਬਾਨਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਵਧਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਅਚਾਨਕ ਇਹ ਅਚਨਚੇਤ ਵਾਧੇ ਕਿਉਂ ਹੋਣ ਲੱਗੇ ਨੇ? ਅਚਾਨਕ ਇੱਕ ਸਿੰਘ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਅਚਨਚੇਤ ਵਾਧਾ ਕਿਉਂ ਹੋ ਗਿਆ? ਦਰਅਸਲ ਗੱਲ ਕੀਤੀ ਜਾ ਰਹੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ, ਜਿਨ੍ਹਾਂ ਦੀ ਸਿਕਿਉਰਿਟੀ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਅਚਨਚੇਤ ਇਜ਼ਾਫਾ ਦੱਸਿਆ ਜਾ ਰਿਹਾ ਹੈ। ਲੰਘੇ ਦਿਨ ਦੀ ਦੁਪਹਿਰ ਨੂੰ ਇਹ ਵੱਡੀ ਖਬਰ ਸਾਹਮਣੇ ਆਈ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਇੱਕ ਵੱਡਾ ਇਜ਼ਾਫਾ ਹੋਇਆ। ਆਮ ਤੌਰ ਦੇ ਉੱਤੇ ਗਿਆਨੀ ਸੁਲਤਾਨ ਸਿੰਘ ਦੀ ਸਿਕਿਉਰਿਟੀ ਦੇ ਵਿੱਚ 3 ਮੁਲਾਜ਼ਮ ਗਾਰਡ ਔਰ 3 ਮੁਲਾਜ਼ਮ ਸਣੇ SGPC ਦੀ ਟਾਸਕ ਫੋਰਸ ਦੇ 5 ਮੈਂਬਰ ਤਾਇਨਾਤ ਹੁੰਦੇ ਨੇ ਔਰ ਜਿਹੜਾ ਇਜ਼ਾਫਾ ਹੋਇਆ ਔਰ ਉਸ ਇਜ਼ਾਫੇ ਦੇ ਵਿੱਚ 3 ਮੁਲਾਜ਼ਮ ਹੋਰ ਨਾਲ ਅਲਾਟ ਕਰ ਦਿੱਤੇ ਗਏ ਹਨ ਔਰ ਨਾਲ ਇੱਕ ਗੱਡੀ ਔਰ ਇੱਕ ਡਰਾਈਵਰ ਜਿਹੜਾ ਉਹ ਹੋਰ ਤਾਇਨਾਤ ਕੀਤਾ ਗਿਆ। ਹੁਣ ਇਹ ਕਾਫਲਾ ਜਿਹੜਾ ਇਹ 3 ਵੱਖਰੇ ਮੁਲਾਜ਼ਮਾਂ ਦੇ ਨਾਲ ਇੱਕ ਡਰਾਈਵਰ ਔਰ ਇੱਕ ਨਵੀਂ ਗੱਡੀ ਜਿਹੜੀ ਉਹਨਾਂ ਨੂੰ ਦਿੱਤੀ ਗਈ ਹੈ, ਉਹਦੇ ਨਾਲ ਹੋਰ ਵੱਡਾ ਹੋ ਗਿਆ। ਪਰ ਸਵਾਲ ਖੜਾ ਹੋ ਰਿਹਾ ਕਿ ਆਖਰਕਾਰ ਇਹ ਇਜ਼ਾਫਾ ਕਿਉਂ ਕੀਤਾ ਗਿਆ? ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਅਚਾਨਕ ਇਜ਼ਾਫਾ ਕਿਸ ਵਾਸਤੇ ਹੋਇਆ, ਕਿਸ ਕਾਰਨ ਵਸ ਹੋਇਆ? ਹਾਲਾਂਕਿ ਕਈ ਸੂਤਰਾਂ ਮੁਤਾਬਕ ਇਸ ਨੂੰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਨਾਲ ਵੀ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੋਈ ਨਿਰਧਾਰਤ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਹਾਲਾਂਕਿ ਜ਼ਰੂਰ ਇੱਕ ਨਿਊਜ਼ ਰਿਪੋਰਟ ਮੁਤਾਬਕ, ਇੱਕ ਵੱਡੇ ਅਖਬਾਰ ਦੀ ਨਿਊਜ਼ ਰਿਪੋਰਟ ਮੁਤਾਬਕ ਇਹ ਇਜ਼ਾਫਾ ਜਿਹੜਾ ਉਹ ਲੰਘੇ ਕੱਲ੍ਹ ਦੀ ਦੁਪਹਿਰ ਨੂੰ ਕਰ ਦਿੱਤਾ ਗਿਆ। ਇਸ ਮਾਮਲੇ ਨੂੰ ਲੈ ਕੇ ਇੱਕ ਪਾਸੇ ਇਹ ਇਜ਼ਾਫਾ ਹੋਇਆ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲੇ ਦੀ ਵਾਰਦਾਤ ਵਾਪਰਦੀ ਆ ਔਰ ਉਸੇ ਦਰਮਿਆਨ ਹੁਣ ਸ਼ਹੀਦੀ ਪੰਦਰਵਾੜੇ ਦਾ ਸਮਾਂ ਵੀ ਜਿਹੜਾ ਉਹ ਚੱਲਦਾ ਪਿਆ। ਇਸੇ ਦਰਮਿਆਨ ਇਹ ਇਜ਼ਾਫਾ ਜਿਹੜਾ ਉਹ ਵੇਖਣ ਨੂੰ ਮਿਲਿਆ, ਪਰ ਆਖਿਰਕਾਰ ਇਹ ਹੋਇਆ ਕਿਉਂ? ਅਸਲ ਸਵਾਲ ਇਹ ਖੜਾ ਹੋ ਰਿਹਾ। ਆਉਂਦਾ ਸਮਾਂ ਹੋ ਸਕਦਾ ਕਿ ਇਸ ਸਵਾਲ ਦੇ ਜਵਾਬ ਵੀ ਲੈ ਕੇ ਆਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.